ਏਕਮ ਆ ਜਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆ ਗਏ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਕੁਲਬੀਰ ਦਾ ਮਨ ਕਾਫੀ ਦਿਨਾਂ ਤੋਂ ਪਰੇਸ਼ਾਨ ਸੀ। ਅਸੀਂ ਕਿਹਾ ਬਾਬਾ ਜੀ ਦੇ ਮੱਥਾ ਟੇਕ ਕੇ ਆਉਂਦੇ ਆ ਤੇ ਸ਼ਾਂਤੀ ਮਿਲੂਗੀ, ਤੰਦਰੁਸਤੀਆਂ ਬਖਸ਼ਣਗੇ ਮਹਾਰਾਜ, ਤੇ ਮਿਹਰ ਭਰਿਆ ਹੱਥ ਰੱਖਣਗੇ।
ਬਿਮਾਰ ਹੋਣ ਕਰਕੇ ਨਾ ਘਰੇ ਮਨ ਬੜਾ ਪਰੇਸ਼ਾਨ ਸੀਗਾ। ਲੋਕਲ ਹੈਗੇ, ਦੂਰ ਦੂਰ ਤੋਂ ਸੰਗਤ ਆਉਂਦੀ ਮੱਥਾ ਟੇਕਣ, ਤੇ ਅਸੀਂ ਸੋਚਿਆ ਗੁਰੂ ਘਰ ਜਾਈਏ, ਬਾਬਾ ਜੀ ਅੱਗੇ ਅਰਦਾਸ ਕਰੀਏ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਸੱਚੇ। ਧੁੰਦ ਪਈ ਆ ਦਰਬਾਰ ਸਾਹਿਬ, ਵੇਖੋ ਧੁੰਦ ਨਾਲ ਢਕਿਆ ਹੋਇਆ ਹੈ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਕਰ ਵੇਖੈ ਜਾਣ ਸੋਏ। ਜਨ ਜਪ ਤਪ ਸੰਜਮ ਧਰਮ ਨਾ ਕਮਾਇਆ। ਕਹੋ ਨਾਨਕ ਹਮ ਨੀਚ ਕਮਾ। ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੌਪਈ। ਹਮਰੀ ਕਰੋ ਹੱਥ ਦੈ ਰੱਛਾ।
ਚਲੋ ਜੀ, ਮੱਥਾ ਟੇਕ ਆਏ ਆ, ਹੁਣ ਚੱਲਦੇ ਆ ਵਾਪਸ।
ਆਪਾਂ ਆ ਗਏ ਵਾਪਸ।
Hello guys.
Baba ji ਦੇ ਮੱਥਾ ਟੇਕ ਲਿਆ ਵਾ ਤੇ ਅਰਦਾਸ ਬੇਨਤੀ ਕੀਤੀ ਵੀ ਤੰਦਰੁਸਤੀ ਰਵੇ। ਬਾਕੀ ਤੁਸੀਂ ਵੀ ਸਾਰੇ ਅਰਦਾਸ ਕਰੋ ਕਿ ਛੇਤੀ ਛੇਤੀ ਮੈਂ ਠੀਕ ਹੋਵਾਂ ਕਿ ਨਹੀਂ।
ਇੱਕ ਦਵਾਈ ਦਵਾ।
ਘਰੇ ਰਹਿ ਰਹਿ ਕੇ ਨਾ, ਦਵਾਈਆਂ ਖਾ ਖਾ ਕੇ ਮਨ ਬੜਾ ਪਰੇਸ਼ਾਨ ਜਿਹਾ ਸੀ, ਟੈਨਸ਼ਨ 'ਚ ਸੀਗਾ, ਤੇ ਹੁਣ ਗੁਰੂ ਘਰ ਮੱਥਾ ਟੇਕਿਆ, ਥੋੜਾ ਰਿਲੈਕਸ ਲੱਗਣ ਦਿਆ ਵਾ, ਹਨਾ ਜੀ ਬਾਬਾ?
ਹਾਂਜੀ।
ਮਹਾਰਾਜ ਗੁਰੂ ਅਰਜਨ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਸਭ ਨੂੰ, ਸਭ ਦਾ ਹੀ ਭਲਾ ਕਰੇ, ਮੇਰਾ ਭਰੇ ਹੱਥ ਰੱਖੇ। ਤੇ ਨਿੱਕਾ ਪਿੱਛੇ ਕੀ ਕਰੀ ਜਾਂਦਾ ਅਗਮ?
ਦਵਾ ਦਵਾ ਕਹਿੰਦੇ, ਦਵਾ ਦਵਾ।
ਉਹ ਕੀ ਹੁੰਦਾ?
ਦਵਾ, ਖਾਣ ਵਾਲੀ ਦਵਾ।
ਅੱਛਾ, ਦਵਾ ਦਵਾ।
ਦਵਾਈ, ਦਵਾਈ, ਦਵਾ ਦਵਾ।
ਧਿਆਨ ਨਾਲ।